ਵਿਦੇਸ਼ ਜਾਣਾ ਹੈ, ਕੋਈ ਕੰਮ ਨਹੀਂ ਬਣ ਰਿਹਾ, ਘਰ ਦੇ ਵਿੱਚ ਬਰਕਤ ਨਹੀਂ ਰਹਿ ਰਹੀ। ਬਹੁਤ ਮੁਸ਼ਕਿਲਾਂ ਇਦਾਂ ਦੀਆਂ ਆਪਾਂ ਨੂੰ ਆਉਂਦੀਆਂ ਨੇ, ਪਰ ਆਪਾਂ ਜ਼ਿੰਦਗੀ ਦੇ ਵਿੱਚ ਉਸ ਟਾਈਮ ਨੈਗੇਟਿਵ ਹੋ ਜਾਂਦੇ ਆ, ਉਸ ਟਾਈਮ ਆਪਾਂ ਆਪਣੇ ਸਾਰੇ ਹਥਿਆਰ ਸਿੱਟ ਦਿੰਨੇ ਆ। ਹੁੰਦਾ ਵੀ ਹੁਣ ਕਈ ਵਾਰੀ ਆਪਾਂ ਸੋਚਦੇ ਆ ਵੀ ਸਾਡਾ ਬੱਚਾ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀਗਾ, ਪਰ ਉਹਨੇ ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀ ਆਈਲੈਟਸ ਕਰਕੇ ਬਾਹਰ ਜਾਣਾ, ਪਰ ਉਹ ਤੋਂ ਆਈਲੈਟਸ ਕੰਪਲੀਟ ਨਹੀਂ ਹੋ ਰਹੀ। ਇਸੇ ਤਰੀਕੇ ਨਾਲ ਨਾ ਕਾਫੀ ਟਾਈਮ ਪਹਿਲਾਂ ਮੇਰੇ ਨਾਲ ਕੁਝ ਭੈਣ ਭਰਾ ਜੁੜੇ ਹੋਏ ਸੀ। ਵੈਸੇ ਉਹ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਜਾਣਦੀ ਵੀ ਹਾਂ। ਇਹ ਤੁਹਾਨੂੰ ਵੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਗੁਰਬਾਣੀ ਦੇ ਨਾਲ ਜੁੜਿਆ ਜਦੋਂ ਆਪਾਂ ਵਾਹਿਗੁਰੂ ਜੀ ਦੇ ਭਰੋਸਾ ਕਰਦੇ ਹਾਂ ਨਾ, ਤਾਂ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਆਪਣਾ ਨਾ ਹੋਵੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸਾਂਗੀ ਕਿ ਇੱਕੀ ਪਾਠ ਆਪਾਂ ਜਪੁਜੀ ਸਾਹਿਬ ਜੀ ਦੇ ਕਿਸ ਤਰੀਕੇ ਨਾਲ ਕਰੀਏ ਕਿ ਆਪਣੀ ਜੋ ਵੀ ਮਨੋਕਾਮਨਾ ਉਹ ਪੂਰੀ ਹੋ ਜੇ। ਕਈ ਭੈਣਾਂ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਦੀਦੀ ਅਸੀਂ ਜੌਬ ਵਾਸਤੇ ਅਪਲਾਈ ਕਰਨਾ ਹੈ, ਸਾਨੂੰ ਬਹੁਤ ਮਿਹਨਤ ਹੋ ਗਈ ਕਰਦਿਆਂ ਨੂੰ, ਪਰ ਸਾਡੀ ਨੌਕਰੀ ਨਹੀਂ ਨਿਕਲ ਰਹੀ, ਪੜ੍ਹਾਈ ਵੀ ਬਹੁਤ ਕੀਤੀ ਹੈ। ਦੇਖੋ ਕਈ ਵਾਰੀ ਨਾ ਆਪਣੇ ਕਰਮਾਂ ਕਰਕੇ ਦੇਰ ਹੋ ਸਕਦੀ ਹੈ, ਪਰ ਵਾਹਿਗੁਰੂ ਜੀ ਦੇ ਘਰ ਅੰਧੇਰ ਨਹੀਂ ਹੈਗਾ, ਉਹ ਸਿਰਫ ਆਪਣੇ ਕਰਮਾਂ ਦੀ ਦੇਰ ਹੈਗਾ। ਉਸੇ ਨੂੰ ਦੂਰ ਕਰਨ ਵਾਸਤੇ ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਲੈ ਕੇ ਆਈ ਹਾਂ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕੁਝ ਪਾਉਣ ਵਾਸਤੇ ਦੇਖੋ ਕੁਝ ਖੋਣਾ ਪੈਂਦਾ। ਅਗਰ ਤੁਸੀਂ ਸਰਦਾ ਦੇ ਨਾਲ ਇਸ ਚੀਜ਼ ਨੂੰ ਕਰ ਲਓਗੇ ਨਾ, ਤਾਂ ਤੁਹਾਡਾ ਕੋਈ ਵੀ ਕੰਮ ਨਹੀਂ ਜਿਹੜਾ ਨਾ ਹੋਵੇ, ਚਾਹੇ ਜਿੱਡੀ ਵੀ ਮਰਜ਼ੀ ਤੁਹਾਡੀ ਕੋਈ ਨੌਕਰੀ ਦਾ, ਤੁਹਾਨੂੰ ਕੋਈ ਤੁਹਾਡੇ ਬੱਚੇ ਦਾ ਸੈੱਟ ਹੈ, ਕੋਈ ਬਾਹਰਲੇ ਵੀਜ਼ੇ ਦਾ। ਕਈ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਕੀਤੇ ਕਿ ਸਾਡਾ ਬਾਹਰਲਾ ਕੰਮ ਨਹੀਂ ਬਣ ਰਿਹਾ, ਤਾਂ ਤੁਸੀਂ ਇਸ ਚੀਜ਼ ਨਾਲ ਇਸ ਤਰੀਕੇ ਨਾਲ ਕਰਨਾ, ਕਿਉਂਕਿ ਮੈਨੂੰ ਕੱਲ ਹੀ ਪਤਾ ਲੱਗਿਆ ਹੈਗਾ ਕਿ ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਤੁਸੀਂ ਇਸ ਤਰੀਕੇ ਨਾਲ ਪਾਠ ਕਰੋ, ਤਾਂ ਉਹਨਾਂ ਦਾ ਬੱਚਿਆਂ ਦਾ ਬਾਹਰ ਦਾ ਵੀਜ਼ਾ ਵੀ ਆਇਆ ਤੇ ਉਹ ਵੀਰ ਜੀ ਨੂੰ ਹਨਾ ਨੌਕਰੀ ਵੀ ਮਿਲ ਗਈ। ਤੇ ਬਾਕੀ ਤਾਂ ਦੇਖੋ ਵਾਹਿਗੁਰੂ ਜੀ ਕਰਨ ਵਾਲੇ ਨੇ, ਇੱਕ ਕਹਿੰਦੇ ਜਰੀਆ ਬਣ ਜਾਂਦਾ ਹੁੰਦਾ ਵਿੱਚ ਹਨਾ, ਵੀ ਉਹਦੇ ਨਾਲ ਆਪਾਂ ਲੱਗ ਜਾਂਦੇ ਆ, ਨਹੀਂ ਤਾਂ ਆਪਾਂ ਭਟਕਦੇ ਫਿਰੀ ਜਾਂਦੇ ਆ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਮੇਰੇ ਕਹੇ ਤੋਂ ਕਰੋ। ਦੇਖੋ ਤੁਸੀਂ ਗੁਰੂ ਸਾਹਿਬ ਜੀ ਦੇ ਪਰਨੇ ਪਾਉਂਗੇ ਤਾਂ ਤੁਹਾਨੂੰ ਆਪਣੇ ਆਪ ਹੀ ਗੁਰੂ ਸਾਹਿਬ ਜੀ ਨੇ ਆਪਣੇ ਗਲ ਲਾ ਲੈਣਾ ਹੈਗਾ। ਕਰਨਾ ਕੀ ਹੈ, ਤੁਸੀਂ ਨੇ ਸਭ ਤੋਂ ਪਹਿਲਾਂ ਇੱਕ ਜਗ੍ਹਾ ਕਰ ਲੈਣੀ ਹੈ ਸੁੱਚੀ ਜਿੱਥੇ ਕਿ ਤੁਸੀਂ ਬੈਠਣਾ ਹੈ। ਹਰ ਰੋਜ਼ ਇਹ ਇੱਕੀ ਦਿਨ ਤੁਸੀਂ ਨੇ ਕਰਨਾ। ਸਭ ਤੋਂ ਪਹਿਲਾਂ ਤੁਸੀਂ ਨੇ ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਪਹਿਲੇ ਦਿਨ ਜਦੋਂ ਸ਼ੁਰੂ ਕਰਨਾ, ਥੋੜਾ ਜਿਹਾ ਪ੍ਰਸ਼ਾਦ ਸਜਾ ਲੈਣਾ। ਪ੍ਰਸ਼ਾਦ ਸਜਾ ਕੇ ਖੜੇ ਹੋ ਕੇ ਅਰਦਾਸ ਕਰਨੀ ਹੈ, ਜੋ ਵੀ ਤੁਹਾਡਾ ਕਾਰਜ ਹੈ ਉਸ ਲਈ ਕਾਰਜ ਵਾਸਤੇ ਅਰਦਾਸ ਕਰਨੀ ਹੈ। ਫਿਰ ਤੁਸੀਂ ਨੇ ਜਪੁਜੀ ਸਾਹਿਬ ਜੀ ਦਾ ਪਾਠ ਤੇ ਇੱਕ ਆਨੰਦ ਸਾਹਿਬ ਜੀ ਦਾ ਪਾਠ ਸੰਪੂਰਨ ਪਾਠ ਕਰਨੇ ਨੇ। ਮੈਨੂੰ ਕਈ ਭੈਣ ਭਰਾ ਪੁੱਛਣ ਲੱਗ ਜਾਂਦੇ, ਦੀਦੀ ਅੱਧਾ ਕਰ ਲਈਏ, ਦੀਦੀ ਕਿੰਨਾ ਕਰਨਾ ਹੈ? ਪੂਰਾ ਪਾਠ ਕਰਨਾ ਹੈ ਆਨੰਦ ਸਾਹਿਬ ਜੀ ਦਾ। ਦੋਨੋਂ ਪਾਠ ਕਰਕੇ ਫੇਰ ਤੁਸੀਂ ਨੇ ਖੜੇ ਹੋ ਕੇ ਵਾਹਿਗੁਰੂ ਜੀ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਹੈ, ਨੀਵੀਂ ਪਾ ਕੇ ਪੈਰ ਜੋੜ ਕੇ, ਪਿਤਾ ਜੀ ਮੈਂ ਤੁਹਾਡਾ ਨਿਮਾਣਾ ਬੱਚਾ, ਕਿਰਪਾ ਕਰਨੀ, ਮੈਂ ਅੱਜ ਤੋਂ ਇਹ ਪਾਠ ਇਸ ਆਪਣੀ ਜੋ ਵੀ ਤੁਹਾਡੀ ਤਮੰਨਾ ਹੈ ਉਸ ਲਈ ਸ਼ੁਰੂ ਕਰ ਰਿਹਾ, ਕਿਰਪਾ ਕਰਨੀ ਇਸ ਨਿਮਾਣੇ ਬੱਚੇ ਦੀ ਲਾਜ ਰੱਖਣੀ, ਸਰਨੀ ਪਿਆਂ ਦੀ ਲਾਜ ਰੱਖਣੀ ਪਿਤਾ ਜੀ, ਕਿਰਪਾ ਕਰਨੀ, ਮੈਨੂੰ ਕੋਈ ਮਤ ਬੁੱਧੀ ਨਹੀਂ, ਤੁਸੀਂ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਮੇਰੇ ਔਗਣ ਨਾ ਚਿਤਾਰਨੇ ਪਿਤਾ ਜੀ, ਮੇਰੀਆਂ ਗਲਤੀਆਂ ਨੂੰ ਬਖਸ਼ ਦੇਣਾ, ਕਿਰਪਾ ਕਰਨੀ ਵਾਹਿ ਪਿਤਾ ਜੀ।
ਮੈਂ ਪੈਰ ਪੈਰ ਤੇ ਔਗਣ ਕਰਦਾ ਪਿਤਾ ਜੀ, ਮੇਰੇ ਵਿੱਚ ਕੋਈ ਗੁਣ ਨਹੀਂ, ਕਿਰਪਾ ਕਰੋ ਮੇਰੇ ਸਾਰੇ ਔਗਣਾਂ ਨੂੰ ਭੁੱਲ ਕੇ ਵਾਹਿਗੁਰੂ ਜੀ, ਜਿਵੇਂ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ, ਗੋਦ ਵਿੱਚ ਬਿਠਾ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਪਿਤਾ ਜੀ ਮੇਰੇ ਇਸ ਕਾਰਜ ਨੂੰ ਨਿਰਵਿਘਨਤਾ ਸਹਿਤ ਕਰਵਾ ਦਿਓ। ਜੋ ਵੀ ਤੁਹਾਡੀ ਸਰਧਾ ਤੁਸੀਂ ਉਹ ਅਰਦਾਸ ਕਰ ਸਕਦੇ ਹੋ ਵਾਹਿਗੁਰੂ ਜੀ ਅੱਗੇ। ਦੇਖੋ, ਇਹ ਨਹੀਂ ਹੁੰਦਾ ਵੀ ਆਪਾਂ ਨੇ ਅਰਦਾਸ ਜਾ ਕੇ ਗੁਰਦੁਆਰਾ ਸਾਹਿਬ ਭਾਈ ਜੀ ਤੋਂ ਕਰਵਾਉਣੀ ਹੈ। ਜਿਹੜੀ ਤੁਹਾਡੇ ਮਨ ਦੀ ਭਾਵਨਾ, ਇਹ ਨਹੀਂ ਹੁੰਦਾ ਵੀ ਆਪਾਂ ਨੇ ਵਰਡਾਂ ਦੀ ਜਿਵੇਂ ਕਿ ਲਿਖੀ ਹੋਈ ਆਪਾਂ ਨੇ ਉਹ ਅਰਦਾਸ ਕਰਨੀ, ਜੋ ਮਨ ਦੀ ਭਾਵਨਾ ਹੈ ਨਾ ਤੁਸੀਂ ਉਹ। ਤੁਸੀਂ ਹਰ ਰੋਜ਼ ਕੇਸੀ ਇਸ਼ਨਾਨ ਕਰਕੇ ਕੋਲੇ ਜੋਤ ਵੀ ਲਗਾਉਣੀ ਹੈ, ਕੋਲੇ ਧੂਫ ਵੀ ਲਗਾਉਣੀ ਹੈ, ਚਾਹੇ ਤੁਹਾਨੂੰ ਕੋਈ ਕੁਝ ਵੀ ਕਹੀ ਜਾਵੇ ਹਨਾ, ਤੁਸੀਂ ਇਹ ਚੀਜ਼ ਕਿਸੇ ਨੂੰ ਦੱਸਣੀ ਨਹੀਂ। ਅਲੱਗ ਤੋਂ ਇੱਕ ਜਗ੍ਹਾ ਤੇ ਬਹਿ ਕੇ ਤੁਸੀਂ ਸੁੱਚਾ ਕੱਪੜਾ ਵਸਾ ਲੈਣਾ ਤੇ ਹੱਥ ਜੋੜ ਕੇ ਜਪਜੀ ਸਾਹਿਬ ਜੀ ਦੇ ਇੱਕੀ ਪਾਠ ਤੁਸੀਂ ਨੇ ਇੱਕ ਪਾਠ ਹਰ ਰੋਜ਼ ਕਰਨਾ, ਇੱਕੀ ਦਿਨ ਲਗਾਤਾਰ ਕਰਨੇ ਨੇ। ਅਗਰ ਤੁਸੀਂ ਇੱਕੀ ਪਾਠ ਇੱਕ ਦਿਨ ਕਰ ਲਓਗੇ, ਉਸ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ, ਪਰ ਇੱਕੀ ਦਿਨ ਲਗਾਤਾਰ ਤੁਸੀਂ ਇੱਕੀ ਪਾਠ ਜਪਜੀ ਸਾਹਿਬ ਜੀ ਦੇ ਕਰਨੇ ਆ, ਤਾਂ ਦੇਖਿਓ ਤੁਹਾਡੀ ਜੋ ਵੀ ਇੱਛਾ ਹੋਵੇਗੀ, ਜੋ ਵੀ ਤੁਸੀਂ ਮੰਨੋ ਮੰਗੋਗੇ, ਵਾਹਿਗੁਰੂ ਜੀ ਉਹੀ ਪੂਰੀ ਕਰਨਗੇ। ਪਰ ਕਰਨਾ ਕੀ ਹੈ? ਭਰੋਸੇ ਨਾਲ, ਕਿਉਂਕਿ ਬਿਨਾਂ ਭਰੋਸੇ ਤੋਂ ਤੁਹਾਨੂੰ ਕੁਝ ਨਹੀਂ ਮਿਲਣ ਵਾਲਾ। ਜਦੋਂ ਤੁਹਾਡੇ ਪਾਠ ਸੰਪੂਰਨ ਹੋ ਜਾਣਗੇ, ਫਿਰ ਤੁਸੀਂ ਗੁਰੂ ਘਰ ਜਾ ਕੇ ਅਰਦਾਸ ਕਰਵਾਉਣੀ ਕਿ ਵਾਹਿਗੁਰੂ ਜੀ ਮੇਰੇ ਇਹ ਕੀਤੇ ਹੋਏ ਪਾਠਾਂ ਨੂੰ ਲੇਖੇ ਲਾਉਣਾ, ਸੱਚਖੰਡ ਦਰਗਾਹ ਵਿੱਚ ਲੇਖੇ ਲਾ ਲੈਣਾ ਪਿਤਾ ਜੀ, ਕਿਰਪਾ ਕਰਨੀ ਮੈਨੂੰ ਆਪਣੇ ਚਰਨਾਂ ਨਾਲ ਇਸੇ ਤਰੀਕੇ ਨਾਲ ਜੋੜ ਕੇ ਰੱਖਣਾ, ਤੇ ਜੋ ਵੀ ਮੇਰੀ ਇਹ ਤੁਸੀਂ ਮਨੋਕਾਮਨਾ ਪੂਰੀ ਕੀਤੀ ਹੈ ਜਾਂ ਕਰ ਦੋਗੇ ਪਿਤਾ ਜੀ, ਕਿਰਪਾ ਕਰ ਦਿਓ, ਮਿਹਰ ਕਰ ਦਿਓ, ਬਖਸ਼ ਲਿਓ ਮੈਨੂੰ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਨਾ ਰੋਜ਼ ਪਾਠ ਕਰਨਾ ਹੈ, ਇਸ਼ਨਾਨ ਕਰਕੇ ਬੈਠਣਾ ਜਦੋਂ ਵੀ ਪਾਠ ਕਰਨਾ ਹੈ, ਪ੍ਰਸ਼ਾਦ ਤੁਸੀਂ ਨੇ ਇੱਕ ਦਿਨ ਹੀ ਸਜਾਉਣਾ ਹੈ, ਕਿਉਂਕਿ ਵੱਡੇ ਵੱਡੇ ਕੌਡੇ ਵਰਗੇ ਰਾਖਸ਼ਾਂ ਨੂੰ ਗੁਰੂ ਸਾਹਿਬ ਜੀ ਨੇ ਤਾਰਿਆ। ਗੁਰੂ ਸਾਹਿਬ ਜੀ ਦੇ ਜਦੋਂ ਕੋਈ ਪਰਨੇ ਪੈਂਦਾ ਨਾ, ਤਾਂ ਗੁਰੂ ਸਾਹਿਬ ਜੀ ਉਹਨੂੰ ਕਦੇ ਵੀ ਪਿੱਠ ਨਹੀਂ ਲੱਗਣ ਦਿੰਦੇ। ਭਰੋਸਾ ਰੱਖਿਓ, ਜੋ ਭਰੋਸਾ ਤੇ ਯਕੀਨ ਰੱਖਦਾ ਹੈ ਉਹਦਾ ਕਦੇ ਵੀ ਵਾਹਿਗੁਰੂ ਜੀ ਭਰੋਸਾ ਨਹੀਂ ਟੁੱਟਣ ਦਿੰਦੇ। ਤਾਂ ਤੁਸੀਂ ਤੁਰਦੇ ਫਿਰਦੇ ਵਾਹਿਗੁਰੂ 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 ਤੇ ਹਰ ਟਾਈਮ ਆਪਣੇ ਦਿਮਾਗ ਦੇ ਵਿੱਚ ਅਰਦਾਸ ਕਰਦੇ ਰਹਿਣਾ। ਕਈ ਭੈਣ ਭਰਾ ਕਹਿੰਦੇ ਨੇ ਸਾਡੇ ਕੋਲੇ ਟਾਈਮ ਨਹੀਂ, ਪਰ ਜਦੋਂ ਆਪਣੇ ਕੋਲੇ ਕੋਈ ਦੁੱਖ ਆਉਂਦਾ, ਕੋਈ ਸੁੱਖ ਆਉਂਦਾ ਨਾ, ਉਦੋਂ ਆਪਣੇ ਕੋਲੇ ਬਹੁਤ ਟਾਈਮ ਆ ਜਾਂਦਾ। ਪਰ ਕੁਝ ਪਾਉਣ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਕੱਢਣਾ ਪੈਣਾ। ਤੁਸੀਂ ਤੁਰਦੇ ਫਿਰਦੇ ਸਿਮਰਨ ਕਰੋ, ਵਾਹਿਗੁਰੂ ਜੀ ਨਾਲ ਸੁਰਤ ਜੋੜ ਕੇ ਰੱਖੋ, ਤਾਂ ਵਾਹਿਗੁਰੂ ਜੀ ਜਿਵੇਂ ਆਪਣੇ ਇੱਕ ਕਮਲੇ ਬੱਚੇ ਨੂੰ ਹਨਾ ਮਾਂ-ਬਾਪ ਕਹਿੰਦੇ ਨੇ ਵੀ ਲੈ ਇਹ ਤਾਂ ਹਟਦਾ ਹੀ ਨਹੀਂ ਹੈਗਾ, ਉਸੇ ਤਰੀਕੇ ਨਾਲ ਪਿਤਾ ਜੀ ਵੀ ਆਪਣੀ ਜ਼ਰੂਰ ਅਰਦਾਸ ਪੂਰੀ ਕਰਨਗੇ। ਪਰ ਅਰਦਾਸ ਰੱਖਿਓ ਸੁੱਧ, ਜਿਹਦੇ ਨਾਲ ਕਿ ਆਪਦਾ ਵੀ ਭਲਾ ਹੋਵੇ ਤੇ ਦੂਸਰੇ ਭੈਣ ਭਰਾਵਾਂ ਦਾ ਵੀ ਭਲਾ ਹੋਵੇ। ਤਾਂ ਇਹ ਤੁਸੀਂ ਹਨਾ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤਾਂ ਦੇਖਿਓ ਤੁਹਾਨੂੰ ਕੀ ਮਿਲਦਾ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।